ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਬਾਦਲ ਪਰਿਵਾਰ ਦਾ ਕੱਚਾ ਚਿੱਠਾ ਸਭ ਕੁਝ ਸਾਹਮਣੇ ਲੈ ਆਇਆ ਮੁੱਖ ਮੰਤਰੀ ਪੰਜਾਬ ਸਾਹਿਬ। ਅਲਫ ਤੋਂ ਲੈ ਕੇ ਯੇ ਤੱਕ ਉਹਨਾਂ ਦੀ ਸਾਰੀ ਹਿਸਟਰੀ ਦੱਸ ਛੱਡੀ ਹੈ ਮੁੱਖ ਮੰਤਰੀ ਪੰਜਾਬ ਸਾਹਿਬ ਨੇ। ਉਹਨਾਂ ਦਾ ਸ਼ਜਰਾ ਕੀ ਹੈ, ਕੀ ਕੀ ਕਰਦੇ ਰਹੇ ਹੈ, ਵੱਡੇ ਬਾਦਲ ਤੋਂ ਲੈ ਕੇ ਛੋਟੇ ਬਾਦਲ ਤੋਂ ਸਾਰੇ ਕੀ ਕੀ ਕਾਰਨਾਮੇ ਕਰਦੇ ਰਹੇ, ਕਿਸ ਤਰ੍ਹਾਂ ਪੰਜਾਬ ਨੂੰ ਨੁਕਸਾਨ ਪਹੁੰਚਾਉਂਦੇ ਰਹੇ, ਸਭ ਕੁਝ ਮੁੱਖ ਮੰਤਰੀ ਪੰਜਾਬ ਸਾਹਿਬ ਦੱਸਦੇ ਪਏ ਆ। ਅਜ ਦੀ ਵੀਡੀਓ ਦੇ ਵਿੱਚ ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਮੁੱਖ ਮੰਤਰੀ ਪੰਜਾਬ ਸਾਹਿਬ ਦੀਆਂ ਸਾਰੀਆਂ ਗੱਲਾਂ, ਉਸ ਤੋਂ ਬਾਅਦ ਕਰਾਂਗੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਬਾਦਲਾਂ ਦੀ ਹਿੱਕ ਦੇ ਵਿੱਚ ਕਿੱਲ ਠੋਕ ਦਿੱਤਾ ਹੈ, ਤਾਂ ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਵੱਡੇ ਬਾਦਲ ਤੱਕ ਜਿਹੜੀ ਪੋਲ ਤੁਹਾਡੇ ਅੱਜ ਸਾਹਮਣੇ ਖੋਲ੍ਹਣ ਜਾ ਰਹੇ ਹਾਂ। ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਪਾਸੇ ਸੁਖਬੀਰ ਚੱਕ ਲਿਆ ਔਰ ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਨੇ ਔਰ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਉੱਤੇ ਪਹਿਲੀ ਵਾਰ ਤੁਸੀਂ ਇੱਕ ਐਸੀ ਅਪਡੇਟ ਦੇਖਣ ਜਾ ਰਹੇ ਹੋ ਪੰਜਾਬ ਦੇ ਅੰਦਰ। ਮੈਨੂੰ ਲੱਗਦਾ ਨਹੀਂ ਕਿ 90% ਲੋਕ ਇਹ ਗੱਲ ਨੂੰ ਨਹੀਂ ਅੱਗੇ ਲਿਆਉਣਾ ਚਾਹੁੰਦੇ ਸੀ, ਪਰ ਪੰਜਾਬ ਦੇ ਮੁੱਖ ਮੰਤਰੀ ਬੰਨੀਓਂ ਬਹੁਤ ਵੱਡਾ ਐਕਸ਼ਨ ਇਹਨਾਂ ਹੀ ਬਾਦਲਾਂ ਦੇ ਉੱਤੇ ਕਰ ਦਿੱਤਾ ਹੈ। ਪਹਿਲਾਂ ਬਿਕਰਮ ਸਿੰਘ ਮਜੀਠੀਆ ਚੱਕਿਆ ਔਰ ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਔਰ ਸੁਖਬੀਰ ਸਿੰਘ ਬਾਦਲ ਤੱਕ ਬਹੁਤ ਵੱਡੀ ਕਹਾਣੀ ਅੱਜ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਕਿਉਂਕਿ ਇੱਕ ਪਾਸੇ ਜਿਮਨੀ ਚੋਣ ਹੋਣ ਜਾ ਰਹੀ ਸੀ ਪੰਜਾਬ ਦੇ ਤਰਨਤਾਰਨ ਦੇ ਵਿੱਚ ਔਰ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਇੱਕ ਐਸੀ ਤਰਥੱਲੀ ਮੱਚੀ ਕਿ ਬਾਦਲਾਂ ਨੇ ਝੂਠੇ ਆਪਣੇ ਜਿਹੜੇ ਪੱਤਰਕਾਰ ਨੇ, ਉਹ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਖੜ੍ਹੇ ਕਰ ਦਿੱਤੇ। ਕਈ ਵਾਰ ਤੁਸੀਂ ਸੁਣਿਆ ਹੋਣਾ ਲੱਖਾ ਸਿੰਘ ਸਿਧਾਣਾ, ਲੱਖਾ ਸਿੰਘ ਸਿਧਾਣਾ ਨੇ ਵੀ ਇਹ ਗੱਲ ਕਹੀ ਹੈ, ਮੱਕੜ ਪੱਤਰਕਾਰ ਨੂੰ ਕਹਿ ਦਿੱਤਾ ਸੀ, ਕਹਿੰਦਾ ਜਿਹੜੇ ਇਹ ਲੋਕ ਨੇ ਨਾ, ਇਹ ਲੀਡਰਾਂ ਦੀ ਕੌਲੀ ਚੱਟ ਲੋਕ ਨੇ। ਔਰ ਦੂਜੇ ਪਾਸੇ ਮਨਿੰਦਰ ਸਿੱਧੂ ਪੱਤਰਕਾਰ ਹੈ, ਉਹ ਬਾਦਲਾਂ ਦੀ ਬੋਲੀ ਬੋਲਦਾ। ਹਾਲਾਂਕਿ ਅਸੀਂ ਮੱਕੜ ਸਾਹਿਬ ਨੂੰ ਨਹੀਂ ਕਹਿੰਦੇ, ਉਹ ਸੁਲਝੇ ਹੋਏ ਪੱਤਰਕਾਰ ਜ਼ਰੂਰ ਨੇ, ਪਰ ਜੇਕਰ ਬਾਦਲਾਂ ਦੀ ਨਿਰਪੱਖ ਗੱਲ ਕੋਈ ਨਹੀਂ ਕਰੂਗਾ ਤਾਂ ਭਾਈ ਉਹ ਦੋਸ਼ੀ ਮੰਨਿਆ ਜਾਊਗਾ। ਕਿਉਂ? ਕਿਉਂਕਿ ਅਕਾਲ ਤਖਤ ਸਾਹਿਬ ਜਾ ਕੇ ਕਈ ਵਾਰ ਉਹਨਾਂ ਨੇ ਮਾਫੀਆਂ ਤਾਂ ਮੰਗ ਲਈਆਂ ਨੇ, ਦੋਨੇ ਪਿਓ ਪੁੱਤਾਂ ਨੇ ਮੰਗੀਆਂ ਨੇ, ਪਰ ਜਿਹੜੀ ਵੀਡੀਓ ਤੁਹਾਡੇ ਅੱਜ ਮੈਂ ਸਾਹਮਣੇ ਧਰਨ ਜਾ ਰਿਹਾ, ਉਹ ਸਾਰੀਆਂ ਗੱਲਾਂ ਤੋਂ ਪਰਦਾ ਚੱਕੂਗੀ। ਪੰਜਾਬ ਦੇ 90% ਲੋਕ ਇਸ ਗੱਲ ਨੂੰ ਨਹੀਂ ਜਾਣਦੇ ਸੀ ਕਿ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਔਰ ਉਹਨਾਂ ਦੇ ਵੱਡੇ ਬਾਦਲ ਯਾਨੀ ਪ੍ਰਕਾਸ਼ ਸਿੰਘ ਬਾਦਲ ਕਿਵੇਂ ਪੰਜਾਬ ਪ੍ਰਤੀ ਚੱਲ ਰਹੇ ਸੀ ਔਰ ਅੱਜ ਦੀ ਘੜੀ ਦੇ ਵਿੱਚ ਇਹਨਾਂ ਦਾ ਖੁਲਾਸਾ ਹੋਣਾ ਜ਼ਰੂਰੀ ਸੀ। ਤਾਂ ਪੰਜਾਬ ਦੇ ਮੁੱਖ ਮੰਤਰੀ ਦੀ ਸਟੇਟਮੈਂਟ ਜਿਹੜੀ ਆ ਗਈ ਹੈ, ਉਹ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ। ਪ੍ਰਕਾਸ਼ ਸਿੰਘ ਬਾਦਲ ਬਹੁਤ ਸਾਰੇ ਲੋਕਾਂ ਦੇ ਚਹੇਤੇ ਹੋਣਗੇ ਪੰਜਾਬ ਦੇ ਅੰਦਰ, ਪਰ ਉਹ ਲੋਕ ਇਸ ਗੱਲ ਨੂੰ ਸੁਣ ਲੈਣ ਕਿ ਪੰਜਾਬ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੁਆਰਾ ਔਰ ਦੂਜੇ ਪਾਸੇ ਉਹਨਾਂ ਦਾ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਜਿਹਨੂੰ ਸੁੱਖਾ ਅਮਲੀ ਵੀ ਕਹਿੰਦੇ ਨੇ, ਇਹਨਾਂ ਦੀ ਪੋਲ ਚੰਗੀ ਤਰ੍ਹਾਂ ਖੁੱਲੂਗੀ ਔਰ ਬਿਕਰਮ ਸਿੰਘ ਮਜੀਠੀਆ ਨੂੰ ਚਿੱਟੇ ਤੇ ਕਿਵੇਂ ਲਾ ਕੇ ਗਿਆ ਵੱਡਾ ਬਾਦਲ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਔਰ ਪਹਿਲੀ ਖਬਰ ਬਾਦਲ ਤੇ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਕੀ ਕਹਿ ਰਿਹਾ, ਇਹ ਸੁਣ ਲਓ। ਉਸ ਤੋਂ ਬਾਅਦ ਬਹੁਤ ਵੱਡੀ ਪੋਲ ਤੁਹਾਡੇ ਸਾਹਮਣੇ ਦਿਖਾਵਾਂਗੇ, ਸੁਣੋ।
ਸੁਖਬੀਰ ਬਾਦਲ ਕਹਿੰਦਾ, ਵੱਡੇ ਬਾਦਲ ਸਾਹਿਬ ਨੇ ਮੈਨੂੰ ਸਿਖਾਇਆ ਕਿ ਮਾਂ ਪਾਰਟੀ 'ਚ ਰਹਿਣਾ ਚਾਹੀਦਾ ਹੈ, ਮਾਂ ਪਾਰਟੀ 'ਚ ਰਹਿ ਕੇ ਸੇਵਾ ਹੁੰਦੀ ਹੈ। ਤੇ ਵੱਡੇ ਬਾਦਲ ਸਾਹਿਬ ਨੂੰ ਇਹ ਨਹੀਂ ਪਤਾ ਸੀ ਕਿ ਉਹ ਪਹਿਲੀ ਚੋਣ ਕਿਹੜੇ ਚੋਣ ਨਿਸ਼ਾਨ ਤੋਂ ਲੜੇ ਸੀ 1957 'ਚ? ਗਊ ਵੱਛਾ। ਗਊ ਵੱਛਾ ਕਿਹਦਾ ਚੋਣ ਨਿਸ਼ਾਨ ਸੀ? ਕਾਂਗਰਸ ਦਾ। ਅਕਾਲੀ ਦਲ ਤਾਂ 1920 'ਚ ਬਣ ਗਿਆ ਸੀ, ਬਾਦਲ ਸਾਹਿਬ 1927 'ਚ ਪੈਦਾ ਹੋਏ ਸੀ। 1957 ਦੇ ਵਿੱਚ ਪਹਿਲੀ ਚੋਣ ਬਾਦਲ ਸਾਹਿਬ ਨੇ, ਵੱਡੇ ਬਾਦਲ ਨੇ ਕਾਂਗਰਸ ਦੇ ਚੋਣ ਨਿਸ਼ਾਨ ਤੇ ਲੜੀ ਸੀ। ਇਹਦਾ ਮਤਲਬ ਪ੍ਰਕਾਸ਼ ਸਿੰਘ ਬਾਦਲ ਵੀ ਟਕਸਾਲੀ ਅਕਾਲੀ ਨਹੀਂ ਹੈਗਾ, ਉਹ ਦੂਜਿਆਂ ਨੂੰ ਵਫਾਦਾਰੀਆਂ ਸਿਖਾਉਂਦਾ ਹੈ। ਕਦੇ ਕੌਮ ਪ੍ਰਤੀ ਵਫਾਦਾਰ ਰਿਹਾ ਟੱਬਰ ਇਹ? Bhagwant Mann ਨੂੰ ਗਾਲਾਂ ਕੱਢੀ ਜਾਂਦੇ ਆ, ਬਹੁਤ ਘਟੀਆ ਬੰਦਾ, ਬੜਾ ਮਾੜਾ ਬੰਦਾ। ਮੈਂ ਕਿਹਾ ਜੀ, ਜਨਰਲ ਡਾਇਰ ਨੂੰ ਰੋਟੀ ਨਹੀਂ ਖਵਾਈ ਅਸੀਂ। ਜਲਿਆਂਵਾਲੇ ਬਾਗ ਵਾਲੇ ਦਿਨ 1000 ਬੰਦਾ ਮਾਰ ਕੇ, 2000 ਨੂੰ ਜ਼ਖਮੀ ਕਰਕੇ ਰਾਤ ਨੂੰ ਰੋਟੀ ਕਿੱਥੇ ਖਾਧੀ ਸੀ? ਮਜੀਠੇ ਖਾਧੀ ਸੀ। ਬੜਾ ਰਾਤਰੀ ਭੋਜ ਦਿੱਤਾ ਸੀ ਇਹਨਾਂ ਨੇ। ਬਾਅਦ ਦੇ ਵਿੱਚ ਜਨਰਲ ਡਾਇਰ ਨੂੰ ਦਰਬਾਰ ਸਾਹਿਬ ਚੋਂ ਸਰੋਪਾ ਦਵਾਤਾ ਸੀ ਇਹਨਾਂ ਨੇ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਬਾਦਲਾਂ ਦਾ ਸੱਚ ਹੈ। ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਬਿਕਰਮ ਸਿੰਘ ਮਜੀਠੀਆ ਦੇ ਪਿਓ ਤੋਂ ਲੈ ਕੇ ਬਹੁਤ ਸਾਰੇ ਦੋਸ਼ੀ ਲੋਕ ਨੇ ਪੰਜਾਬ ਦੇ। ਤੇ ਪੰਜਾਬ ਦੀ ਇਕੱਲੀ ਸਿੱਖ ਕੌਮ ਹੀ ਨਹੀਂ, ਬਲਕਿ ਜਿੰਨੇ ਵੀ ਪੰਜਾਬ ਦੇ ਅੰਦਰ ਮੁਸਲਿਮ, ਸਿੱਖ ਭਾਈਚਾਰਾ ਔਰ ਜਿੰਨੇ ਵੀ ਹਿੰਦੂ ਜਾਂ ਈਸਾਈ ਰਹਿੰਦੇ ਨੇ, ਉਹ ਇਸ ਗੱਲ ਨੂੰ ਜ਼ਰੂਰ ਆਪਣੇ ਦਿਮਾਗ ਦੇ ਵਿੱਚ ਉਤਾਰ ਲੈਣ ਕਿ ਉਸ ਵਕਤ ਦੇ ਵਿੱਚ ਇਕੱਲੇ ਸਿੱਖ ਨਹੀਂ, ਬਲਕਿ ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਲੋਕ ਮੌਤ ਦੇ ਘਾਟ ਉਤਾਰ ਦਿੱਤੇ ਸੀ। ਜਨਰਲ ਅਡਾਇਰ ਸੀ ਨਾ ਜਿਹੜਾ, ਉਸ ਬੰਦੇ ਨੂੰ ਇਹਨਾਂ ਨੇ ਐਡਾ ਵੱਡਾ ਸਨਮਾਨ ਦਿੱਤਾ ਸੀ, ਜਿਵੇਂ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਨੇ ਦੇਸ਼ ਆਜ਼ਾਦ ਕਰਵਾਉਣ ਪਿੱਛੇ ਸਾਡੇ ਲੋਕਾਂ ਨੇ ਉਹਨੂੰ ਦਿੱਤਾ ਸੀ। ਐਡਾ ਵੱਡਾ ਮਾਣ ਬਖਸ਼ਿਆ ਜਨਰਲ ਅਡਾਇਰ ਨੂੰ। ਤਾਂ ਤੁਸੀਂ ਇਹ ਵੇਖੋ ਵੀ ਪੰਜਾਬ ਦੇ ਵਾਸੀ ਕਿਸ ਗੱਲ ਦੇ ਨਾਲ ਐਕਸੈਪਟ ਕਰੀ ਖੜੇ ਨੇ। ਸੁਖਬੀਰ ਬਾਦਲ ਨੂੰ ਕਿਵੇਂ ਚੱਕ ਲਿਆ ਪੰਜਾਬ ਦੇ ਮੁੱਖ ਮੰਤਰੀ ਨੇ। ਸਮਝੋ ਚੱਕ ਲਿਆ ਕਿ ਭਾਈ ਹੁਣ ਸੁਖਬੀਰ ਬਾਦਲ ਦੀ ਤਹਿ ਲਾਉਣ ਚੱਲੇ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਉਹ ਪੰਜਾਬ ਦੇ ਪੱਤਰਕਾਰਾਂ ਦੇ ਕੋਲ ਜਾ ਕੇ ਇੰਟਰਵਿਊ ਤੇ ਇੰਟਰਵਿਊ ਕਰ ਰਿਹਾ, ਯਾਨੀ ਜਿਮਨੀ ਚੋਣ ਸਾਡੇ ਹੱਥੋਂ ਨਾ ਨਿਕਲ ਜੇ। ਆਉਣ ਵਾਲਾ ਸਮਾਂ 27 ਦਾ ਜਿਹੜਾ ਇਹਨਾਂ ਸਾਰੇ ਲੀਡਰਾਂ ਦੀਆਂ ਧਿਰਾਂ ਦੇ ਸਾਹਮਣੇ ਖੜਾ ਹੈ, ਉਹਦੇ ਪਿੱਛੇ, ਕੱਲੀ ਕੁਰਸੀ ਦੇ ਪਿੱਛੇ ਅੱਗ ਲੱਗੀ ਉਹਨਾਂ ਲੋਕਾਂ ਨੂੰ। ਪੰਜਾਬ ਪ੍ਰਤੀ ਕੋਈ ਹਮਦਰਦੀ ਨਹੀਂ ਹੈ। ਤੁਸੀਂ ਇੱਕ ਗੱਲ ਤੋਂ ਹਿਸਾਬ ਕਿਉਂ ਨਹੀਂ ਲਾਉਂਦੇ ਕਿ ਜਿਹੜੇ ਲੋਕ 50-60 ਸਾਲਾਂ ਦੇ ਅੰਦਰ ਪੰਜਾਬ ਦਾ ਕੁਝ ਨਹੀਂ ਬਦਲ ਸਕੇ, ਬਲਕਿ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਸਿੱਟਣ ਵਾਲੇ ਲੋਕ ਇਹੀ ਨੇ, ਤੇ ਉਹ ਲੋਕਾਂ ਤੋਂ ਉਮੀਦ ਕੀ ਕਰਦੇ ਹੋ ਕਿ ਸਾਡੇ ਪੰਜਾਬ ਦੀ ਵਾਪਸੀ ਕਰਵਾ ਦੇਣੀ ਹੈ ਉਸੇ ਮਾਹੌਲ ਦੇ ਵਿੱਚ? ਜਦੋਂ ਸਤਯੁਗੀ ਜ਼ਮਾਨਾ ਸੀ ਨਾ, ਤਾਂ ਉਦੋਂ ਕਹਿੰਦੇ ਜੀ ਬੜਾ ਚੰਗਾ ਸਮਾਂ ਸੀ, ਪਰ ਇਹੀ ਲੋਕ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਕਲਯੁਗੀ ਲਿਆ ਦਿੱਤਾ ਜ਼ਮਾਨਾ। ਤਾਂ ਹੁਣ ਅਪੀਲ ਸਾਡੇ ਪੰਜਾਬੀਆਂ ਨੂੰ ਵੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹਲੇ 3 ਸਾਲ ਤੱਕ ਨਹੀਂ ਬੀਤੇ, ਚਲੋ 3 ਸਾਲ ਮੰਨ ਵੀ ਲੈਂਦੇ ਆ, ਪਰ ਜਿਹੜੇ ਲੋਕਾਂ ਨੂੰ ਤੁਸੀਂ 25-25 ਸਾਲ ਲਗਾਤਾਰ ਪੰਜਾਬ ਸੰਭਾਉਂਦੇ ਰਹੇ, ਪੰਜਾਬ ਨੂੰ ਲੁਟਾਉਂਦੇ ਰਹੇ, ਆਪਣੇ ਬਜ਼ੁਰਗਾਂ ਤੱਕ ਇਹ ਲੁੱਟਦੇ ਰਹੇ, ਪੰਜਾਬ ਪੂਰੇ ਨੂੰ ਲੁੱਟਿਆ ਇਹਨਾਂ ਨੇ। ਐਸੇ ਕਰਕੇ ਲੋਕ ਕਹਿੰਦੇ ਜੀ ਇਹਨਾਂ ਦੇ ਘਰ ਦੇ ਵਿੱਚ 2 ਮਣ ਸੋਨਾ ਪਿਆ, ਤੁਹਾਡੇ ਆਪਣੇ ਨਹੀਂ ਪਿਆ ਜਾਂ ਮੁੱਖ ਮੰਤਰੀ Bhagwant Mann ਦੇ ਨਹੀਂ ਪਿਆ। ਸੋ ਇਹਨਾਂ ਗੱਲਾਂ ਨੂੰ ਪੰਜਾਬ ਦੇ ਲੋਕ ਸਮਝਣ। ਜਿਹੜੇ ਲੋਕ ਸ਼ਰੇਆਮ ਤੁਹਾਡੇ ਤੇ ਡਾਕਾ ਪਾਉਂਦੇ ਨੇ, ਸ਼ਰੇਆਮ ਤੁਹਾਨੂੰ ਧਮਕੀਆਂ ਦਿੰਦੇ, ਕੁੱਟਣ ਦੀ ਗੱਲ ਕਰਦੇ, ਮਾਰਨ ਦੀ ਗੱਲ ਕਰਦੇ ਨੇ, ਤੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਸ਼ਰੇਆਮ ਸਾਰਾ ਟੱਬਰ ਧਮਕੀ ਦਿੰਦਾ ਹੈ। ਜਦੋਂ ਬਿਕਰਮ ਸਿੰਘ ਮਜੀਠੀਆ ਤੇ ਐਕਸ਼ਨ ਹੋ ਜਾਂਦਾ ਹੈ ਤੇ ਪੰਜਾਬ ਦੇ ਲੋਕ ਕਹਿੰਦੇ ਇਹ ਜੀ ਬਹੁਤ ਚੰਗਾ ਕੰਮ ਕਰ ਦਿੱਤਾ ਹੈ। ਤੇ ਦੂਜੇ ਪਾਸੇ ਇਹਨਾਂ ਦੀਆਂ ਜਿਹੜੀਆਂ ਧਿਰਾਂ ਨੇ ਵਿਰੋਧੀ, ਉਹ ਚਾਹੇ ਕਾਂਗਰਸੀ ਲੀਡਰ ਕਿਉਂ ਨਾ ਹੋਣ, ਚੰਨੀ ਨੇ ਕੀ ਕਿਹਾ ਸੀ? ਪਹਿਲਾਂ ਤਾਂ ਬਿਆਨ ਦੇ ਦਿੱਤਾ, ਕਹਿੰਦਾ ਜੀ ਬੜਾ ਮਾੜਾ ਕੰਮ ਕਰ ਦਿੱਤਾ ਹੈ। ਤੇ ਜਦੋਂ ਮੁੱਖ ਮੰਤਰੀ ਨੇ ਤਾਰਾ ਕੱਸਿਆ ਤੇ ਤੁਹਾਡੇ ਵੀ ਕਾਗਜ਼ ਤਿਆਰ ਹੋਣ ਲੱਗ ਰਹੇ ਨੇ, ਕਰ ਲਓ ਤਿਆਰੀ ਆਪਦੀਆਂ ਵੀ। ਤਾਂ ਫੇਰ ਪਤਾ ਕੀ ਕਹਿੰਦਾ? ਕਹਿੰਦਾ ਮੈਨੂੰ ਤਾਂ ਐਂ ਲੱਗਾ ਜੀ ਜਿਵੇਂ ਕਿਤੇ ਪ੍ਰਗਟ ਫੜ ਲਿਆ ਹੁੰਦਾ, ਮੈਨੂੰ ਨਹੀਂ ਪਤਾ ਸੀ ਮਜੀਠੀਆ। ਤੇ ਕਿਸੇ ਵਕਤ ਮਜੀਠੀਏ ਦੇ ਪਿੱਛੇ ਪਏ ਹੋਏ ਸੀ, ਨਾਟਕ ਕਰਦੇ ਸੀ ਉੱਤੋਂ ਉੱਤੋਂ, ਅੰਦਰੋਂ ਇੱਕੋ ਹੀ ਘਰ ਆ ਇਹ। ਕਹਿੰਦੇ ਅਸੀਂ ਮਜੀਠੀਏ ਦੇ ਗਲ ਦੇ ਵਿੱਚ ਰੱਸਾ ਪਾ ਕੇ ਘੜੀਸ ਕੇ ਲੈ ਕੇ ਜਾਵਾਂਗੇ ਜੀ। ਕੋਈ ਇਹ ਤੁਹਾਡੇ ਸਾਹਮਣੇ ਨਾਟਕਬਾਜ਼ੀ ਹੈ, ਕੋਈ ਪੰਜਾਬ ਪ੍ਰਤੀ ਨਹੀਂ ਹੈਗੇ, ਨਾ ਪੰਜਾਬ ਪੱਖੀ ਨੇ, ਇਹ ਲੋਕ ਪੰਜਾਬ ਵਿਰੋਧੀ ਨੇ। ਸੱਚ ਬੋਲਣਾ ਤੇ ਸੱਚ ਸੁਣਨਾ ਬੜੀ ਹਿੰਮਤ ਦੀ ਲੋੜ ਹੁੰਦੀ ਹੈ। ਸੋ ਇਸ ਕਰਕੇ ਸਾਡੇ ਜਿੰਨੇ ਵੀ ਭੈਣ ਭਰਾ ਇਸ ਗੱਲ ਨੂੰ ਮੇਰੀ ਨੂੰ ਸੁਣ ਰਹੇ ਨੇ, ਇਹ ਕੋਈ ਖਬਰ ਜਾਂ ਮਜ਼ਾਕ ਨਹੀਂ ਹੈ, ਇਹ ਅਸਲੀਅਤ ਹੈ। ਤਾਂ ਇਸ ਗੱਲ ਨੂੰ ਐਕਸੈਪਟ ਕਰਕੇ ਥੋੜ੍ਹਾ ਜਿਹਾ ਸੋਚ ਸਮਝ ਕੇ ਤੁਸੀਂ ਵੀ ਵੇਖਿਓ ਕਿ ਜਿਹੜੇ ਲੋਕ ਸਾਡੇ ਪੰਜਾਬ ਨੂੰ ਉਸੇ ਅੰਗਰੇਜ਼ਾਂ ਦੀ ਤਰ੍ਹਾਂ ਵਿਗਾੜਨ ਤੇ ਤੋੜਨ ਦੀ ਗੱਲ ਕਰਦੇ ਨੇ, ਆਪਣੀ ਸਿਰਫ ਕੁਰਸੀ ਦਾ ਮਾਮਲਾ ਹੈ, ਹੋਰ ਕੁਝ ਨਹੀਂ ਹੈ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅਜ ਦੀ ਵੀਡੀਓ ਆਪਾਂ ਦੇਖੀ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਬਾਦਲ ਪਰਿਵਾਰ ਦੇ ਬਾਰੇ ਦੱਸਦੇ ਪਏ ਆ ਕਿ ਕਿਸ ਤਰ੍ਹਾਂ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਕਿੱਦਾਂ ਪੰਜਾਬ ਦਾ ਨੁਕਸਾਨ ਕੀਤਾ। ਵੱਡੇ ਬਾਦਲ ਤੋਂ ਲੈ ਕੇ ਛੋਟੇ ਬਾਦਲ ਸਾਰਿਆਂ ਦੀਆਂ اوਹ ਗੱਲਾਂ ਦੱਸਦੇ ਪਏ ਆ।
ਕਿ ਕਿਸ ਤਰ੍ਹਾਂ ਵੱਡੇ ਬਾਦਲ ਨੇ ਵੀ 1984 ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਨੁਕਸਾਨ ਪਹੁੰਚਾਇਆ ਸੀ। ਤੇ ਹੁਣ ਜ਼ਿਮਨੀ ਚੋਣਾਂ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਘਰ ਵਾਲੀ ਹਰਸਿਮਰਤ ਕੌਰ ਵੀ ਬਹੁਤ ਪਰੇਸ਼ਾਨ ਨੇ ਤੇ ਲੋਕਾਂ ਨੂੰ ਝੂਠੇ ਵਾਅਦੇ ਕਰਨ ਡਏ ਆ ਕਿ ਕਿਸੇ ਤਰ੍ਹਾਂ ਅਸੀਂ ਦੁਬਾਰਾ ਜਿੱਤ ਜਾਈਏ, ਪਰ ਲੋਕ ਇਹਨਾਂ ਦੀ ਹਕੀਕਤ ਜਾਣ ਚੁੱਕੇ ਆ। ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਦੇ ਲੋਕਾਂ ਨੂੰ ਹੁਣ ਨੁਕਸਾਨ ਪਹੁੰਚਾਇਆ ਨਾ, ਸਭ ਉਹਨਾਂ ਦੀ ਹਕੀਕਤ ਤੋਂ ਆਸ਼ਨਾ ਹੋ ਗਏ, ਸਭ ਨੂੰ ਪਤਾ ਲੱਗ ਗਿਆ ਕਿਸ ਤਰ੍ਹਾਂ ਲੋਕਾਂ ਦੇ ਘਰ ਉਜਾੜੇ ਇਹਨਾਂ ਨੇ, ਕਿਸ ਤਰ੍ਹਾਂ ਨਸ਼ੇ ਤੇ ਲਾਇਆ, ਨਸ਼ਾ ਘਰ ਘਰ ਵਾੜ ਦਿੱਤਾ। ਤੇ ਹੁਣ ਪੰਜਾਬ ਦੇ ਲੋਕ ਇਹਨਾਂ ਦੀ ਗੱਲਾਂ 'ਚ ਨਹੀਂ ਆਉਣਾ। ਮੁੱਖ ਮੰਤਰੀ ਪੰਜਾਬ ਸਾਹਿਬ ਦੱਸਦੇ ਆ ਕਿ ਕਿਸ ਤਰ੍ਹਾਂ ਮੈਨੂੰ ਵੀ ਬੁਰਾ ਭਲਾ ਕਹਿੰਦੇ, ਧਮਕੀਆਂ ਲਾਉਂਦੇ ਆ, ਪਰ ਮੈਂ ਡਰਨੇ ਵਾਲਾ ਨਹੀਂ। ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਵਾਂਗਾ। ਜੋ ਜੋ ਕੀਤਾ ਇਹਨਾਂ ਨੇ, ਇਹਨਾਂ ਨੂੰ ਭੁਗਤਣਾ ਪੈਣਾ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।